ਆਪਣੇ ਹਲਕੇ ਵਾਲੇ ਪੁਰਾਣੇ MLA ਸਾਹਿਬ ਕੱਲ ਬੜਾ ਭਾਸ਼ਣ ਭੂਸ਼ਣ ਦੇਈ ਜਾਂਦੇ ਸੀਗੇ, ਕਹਿੰਦੇ ਜੀ MLA ਕਹਿੰਦਾ ਏ ਵੀ ਅਸੀਂ ਇਹ ਧੱਕੇ ਨਾਲ ਇਲੈਕਸ਼ਨ ਲੜਾਂਗੇ, ਤੇ MLA ਦੇ ਕਹਿੰਦੇ 35 sarpanch ਮੈਨੂੰ ਫੋਨ ਕਰਦੇ ਆ। ਮੈਂ ਕਿਹਾ ਮੈਂ 35 ਦੇ ਵਿੱਚ ਇੱਕ ਦਾ ਵੀ ਨਾਂ ਦੱਸ ਦੇ। ਬਾਘੇ ਪੁਰਾਣੇ ਦੀਆਂ 71 ਪੰਚਾਇਤਾਂ ਦੇ ਵਿੱਚ ਇੱਕ ਵੀ sarpanch ਦੇ ਮੈਂ ਕਾਗਜ਼ ਨਹੀਂ ਕੈਂਸਲ ਕਰਾਏ। ਮੈਰਿਟ ਤੇ ਲੜੇ ਸਾਰੇ, 71 ਦੇ ਵਿੱਚੋਂ ਮੇਰੇ 65 66 ਬੰਦੇ ਜਿੱਤ ਕੇ sarpanch ਬਣੇ ਨੇ, ਤੇ ਜਿਹੜੇ 3-4 ਰਹਿ ਗਏ ਉਹਨੇ ਸਾਰੇ ਦੇ ਸਾਰਿਆਂ ਨੂੰ ਮੈਂ ਬਲਾਕ ਸੰਮਤੀ ਟਿਕਟਾਂ ਦਿੱਤੀਆਂ, ਸਾਰੇ ਉਹ ਜਿਤਾਉਣੇ ਨੇ। ਐਤਕੀ 25 ਬਲਾਕ ਸੰਮਤੀ, 4 ਜ਼ਿਲ੍ਹਾ ਪ੍ਰੀਸ਼ਦ ਆ, ਸਾਰੇ ਦੇ ਸਾਰੇ ਜਿਤਾਉਣੇ ਨੇ। ਉਹ ਕਹਿੰਦੇ ਬੇਅਦਬੀ ਹੋਈ, ਹਾਂਜੀ ਕਹਿੰਦਾ। ਉਹ ਕਹਿੰਦੇ ਵੀ ਤੁਸੀਂ ਮਾਫ ਕਰਤੇ ਬੇਅਦਬੀਆਂ ਵਾਲੇ, ਕਹਿੰਦਾ ਹਾਂਜੀ। ਉਹ ਕਹਿੰਦੇ ਮੰਨਦਾ ਗਲਤੀਆਂ ਕੀਤੀਆਂ, ਹਾਂਜੀ ਕਹਿੰਦਾ ਗਲਤੀਆਂ ਹੋਈਆਂ, ਮੈਂ ਮਾਫੀ ਮੰਗਦਾ। ਉਹ ਭਾਈ ਜਿਹੜਾ ਤੁਹਾਡਾ ਲੀਡਰ ਹੀ ਮੰਨ ਗਿਆ। ਅੱਜ ਆਪਣੇ ਇਲਾਕੇ ਦੇ ਵਿੱਚ ਮੈਂ ਇਕੱਲਾ ਤੁਰਿਆ, ਮੇਰੇ ਨਾਲ ਆ ਮੇਰੇ ਸਾਥੀ ਤੁਰੇ, ਬਾਜੀ ਵਰਗੇ ਸਾਰੇ ਆ ਬੈਠੇ ਨੇ, ਸਾਰੇ ਮੇਰੇ ਜਿੰਨੇ ਸਾਥੀ ਨੇ ਸਾਰੇ, ਅਸੀਂ ਸਾਰਿਆਂ ਨੇ, ਮੈਂ ਨਾਂ ਨਹੀਂ ਲੈਂਦਾ, ਸਾਰੇ ਜਾਣਦੇ ਹੋ, ਸਾਡੀ ਪਿੱਛੇ ਟੀਮ ਬੈਠੀ ਆ, ਬੂਟੇ ਵਰਗੇ ਬੈਠੇ ਨੇ, ਸਾਡੇ ਗੋਗਿਆਂ ਤੋਂ ਟੀਮ ਆਈ ਆ, ਸਾਰੇ ਬੈਠੇ ਨੇ। ਉਹ ਮੇਰੇ ਕੋਲ ਤਾਂ ਕੁਝ ਨਹੀਂ ਸੀਗਾ ਜਦੋਂ ਇਹ ਮੇਰੇ ਨਾਲ ਤੁਰੇ, ਤੇ ਇਹਨਾਂ ਕੋਲ ਵੀ ਕੁਝ ਨਹੀਂ ਸੀਗਾ। ਤੇ ਜਦੋਂ ਅਸੀਂ ਪਾਰਟੀ ਦਾ ਬੂਟਾ ਲਾਇਆ, ਫਿਰ ਹੌਲੀ ਹੌਲੀ ਪਾਣੀ ਪਾਇਆ, ਮਾੜਾ ਸਮਾਂ ਵੀ ਆਇਆ, ਪੱਤਝੜ ਵੀ ਆਈ, ਉਦੋਂ ਵੀ ਮੇਰੇ ਨਾਲ ਡਟੇ ਖੜੇ ਰਹੇ। ਪਰ ਮੈਂ ਇੱਕ ਇਹਨਾਂ ਨੂੰ ਵਾਅਦਾ ਕੀਤਾ ਸੀਗਾ, ਮੈਂ ਕਿਹਾ ਜਦੋਂ ਆਪਣੀ ਪਾਰਟੀ ਦਾ ਬੂਟਾ ਵੱਡਾ ਹੋਇਆ ਨਾ, ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਿਆਂ ਨੂੰ ਛਾਂ ਦੇ ਥੱਲੇ ਬਿਠਾਉਣਾ। ਮੈਂ ਚਾਹੇ ਕੋਈ ਬਲਾਕ ਸੰਮਤੀ ਲੜਾਉਣੀ ਹੋਵੇ, ਚਾਹੇ ਕੋਈ ਜ਼ਿਲ੍ਹਾ ਪ੍ਰੀਸ਼ਦ ਲੜਾਉਣੀ ਹੋਵੇ, ਚਾਹੇ ਕਿਸੇ ਨੂੰ sarpanch ਬਣਾਉਣਾ ਹੋਵੇ, ਚਾਹੇ ਕਿਸੇ ਨੂੰ ਚੇਅਰਮੈਨੀ ਦੇਣੀ ਹੋਵੇ, ਚਾਹੇ ਕਿਸੇ ਨੂੰ ਸੁਸਾਇਟੀ ਦਾ ਮੈਂਬਰ ਬਣਾਉਣਾ ਹੋਵੇ, ਮੈਂ ਕੋਸ਼ਿਸ਼ ਕਰਦਾ ਉਹਨਾਂ ਵੀ ਜਿਹੜੇ ਜਿਹੜੇ ਸਾਥੀ ਮੇਰੇ ਨਾਲ ਰਹੇ, ਮੈਂ ਸਾਰਿਆਂ ਨੂੰ ਇੱਕ ਇੱਕ ਕਰਕੇ ਜ਼ਿੰਮੇਵਾਰੀਆਂ ਦੇਈ ਜਾਵਾਂ। ਅੰਕਲ ਜੀ ਹਰਦੀਪ ਸਿੰਘ ਜੀ, ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ, ਕਿਉਂਕਿ ਜਿਨ੍ਹਾਂ ਤੋਂ ਮੈਂ ਭਾਸ਼ਣ ਸਿੱਖਿਆ, ਮੇਰੇ ਤਾਇਆ ਜੀ, ਸਾਡੇ ਚੇਅਰਮੈਨ ਵਿਕਰਮਜੀਤ ਤਾਇਆ ਜੀ ਦਾ ਬੇਟਾ, ਇਹਨਾਂ ਦਾ ਉਹਨਾਂ ਨਾਲ ਬੜਾ ਪਿਆਰ ਸੀਗਾ। ਤੇ ਮੈਨੂੰ ਤਾਇਆ ਜੀ, ਮੇਰੇ ਤਾਇਆ ਜੀ ਰਾਜਨੀਤੀ 'ਚ ਲੈ ਕੇ ਆਏ, ਉਹਨਾਂ ਨੇ ਮੈਨੂੰ ਬੋਲਣਾ ਸਿਖਾਇਆ, ਤੇ ਇਹ ਉਹਨਾਂ ਦੇ ਸਾਥੀ ਸੀਗੇ। ਤਾਂ ਮੈਂ ਇਸ ਵਾਰ ਬੇਨਤੀ ਕੀਤੀ, ਮੈਂ ਕਿਹਾ ਅੰਕਲ ਜੀ ਤੁਸੀਂ ਤਕੜੇ ਹੋ ਕੇ ਇਲੈਕਸ਼ਨ ਲੜੋ। ਉਦੋਂ ਪਹਿਲਾਂ ਆਪਣਾ ਬਾਜੀ ਨੂੰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ sarpanch ਬਣਾਇਆ। ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਆਪਣੇ ਪਿੰਡ ਦੇ ਵੱਡੇ ਵੱਡੇ ਲੀਡਰ ਮੇਰੇ ਕੋਲ ਆਏ, ਮੈਨੂੰ ਕਹਿੰਦੇ ਜੁਆਇਨ ਹੋ ਜਾਂਦੇ ਆ ਤੇ ਸਾਨੂੰ sarpanch ਬਣਾ ਦਿਓ। ਮੈਂ ਕਿਹਾ ਨਹੀਂ ਜੀ, sarpanch ਤਾਂ ਮੇਰਾ ਬੰਦਾ ਹੀ ਲੜੂਗਾ, sarpanch ਸਾਡੇ ਆਮ ਘਰ ਦਾ ਹੀ ਬੰਦਾ ਲੜੂਗਾ, ਤੁਸੀਂ ਜੁਆਇਨ ਹੋ ਜਾਓਗੇ, ਤੁਹਾਡੇ ਜੋ ਕਹੋਗੇ ਪਿੰਡ ਵਾਸਤੇ ਉਹ ਕਰਾਂਗੇ। ਮੈਂ ਅੱਜ ਵੀ ਉਹਨਾਂ ਨੂੰ ਕਹਿਣਾ, ਅੱਜ ਦੀ ਤਰੀਕ ਦੇ ਵਿੱਚ ਅਕਾਲੀ ਦਲ 'ਚ ਤੇ ਕਾਂਗਰਸ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਨੇ। ਪਹਿਲੇ ਲੋਕ ਉਹ ਨੇ ਜਿਨ੍ਹਾਂ ਨੇ ਬਹੁਤ ਪੈਸਾ ਕਮਾਇਆ, ਬਹੁਤ ਕੁਝ ਕੀਤਾ, ਦੋ ਨੰਬਰ ਦੇ ਕੰਮ ਬਹੁਤ ਕੀਤੇ, ਨਸ਼ਾ ਵਿਕਾਇਆ, ਦਾਰੂ ਵਿਕਾਈ, ਕਬਜ਼ੇ ਕੀਤੇ, ਜ਼ਮੀਨਾਂ ਲੁੱਟੀਆਂ, ਪੈਸੇ ਬਣਾਏ। ਇੱਕ ਤਾਂ ਉਹ ਨਾਲ ਨਾਲ ਤੁਰੇ ਆਉਂਦੇ ਆ ਜੇ। ਦੂਜੇ ਇਹ ਆ ਜਿਨ੍ਹਾਂ ਨੂੰ ਆਸ ਆ ਵੀ ਯਾਰ ਇੱਧਰ ਆਮ ਆਦਮੀ ਪਾਰਟੀ ਸਾਡਾ ਕੁਝ ਨਹੀਂ ਬਣਨਾਗਾ, ਵੀ ਜੇ ਦੋ ਨੰਬਰ ਦੇ ਅਸੀਂ ਕੰਮ ਚਲਾਉਣੇ ਆ, ਸਾਨੂੰ ਜੇ ਇਹ ਸਰਕਾਰਾਂ ਦੁਬਾਰਾ ਆਉਣਗੀਆਂ ਸਾਡੇ ਤਾਂ ਹੀ ਚੱਲਣਗੇ। ਇੱਕ ਉਹ ਨੇ। ਤੇ ਤੀਜੇ ਉਹ ਨੇ ਜਿਹੜੇ ਜਾਂ ਤਾਂ ਸ਼ਰਮੋ ਸ਼ਰਮੀ ਨਾਲ ਤੁਰੇ ਫਿਰਦੇ ਨੇ, ਜਾਂ ਤੀਜਿਆਂ ਕੋਲ ਕਈ ਵਾਰ ਆਪਣੇ ਵਾਲੇ ਕਹਿੰਦੇ ਵੀ ਨਹੀਂ ਬਾਈ ਇਹ ਨਹੀਂ ਲੈਣਾ ਆਪਾਂ ਨਾਲ। ਉਹ ਵਿਚਾਰੇ ਨਾ ਉੱਧਰ ਜਾ ਸਕਦੇ ਨੇ ਨਾ ਆਪਣੇ ਵੱਲ ਜਾ ਸਕਦੇ ਨੇ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਵਾਰੀ-ਵਾਰੀ ਬੇਨਤੀਆਂ ਕਰਦਾ ਹੁੰਦਾ ਵੀ ਭਾਈ ਜਿਹੜੇ ਜਿਹੜੇ ਚੰਗੇ ਲੋਕ ਨੇ ਉੱਧਰ ਦੂਜੀਆਂ ਪਾਰਟੀਆਂ 'ਚ, ਤੁਹਾਡਾ ਉੱਥੇ ਕੋਈ ਨਹੀਂ ਵੱਟਿਆ ਜਾਣਾ। ਐਵੇਂ ਜਿਵੇਂ ਸੁਖਬੀਰ ਬਾਦਲ ਨੇ ਹਰਮੰਦਰ ਸਾਹਿਬ 'ਚ ਮਾਫੀ ਮੰਗੀ ਨਾ, ਨੀਵੀਂ ਪਾਈ ਖੜਾ ਸੀ, ਉਹ ਕਹਿੰਦੇ ਬੱਜਰ ਕੁਰਹਿਤਾਂ ਕੀਤੀਆਂ, ਕਹਿੰਦਾ ਹਾਂਜੀ ਕੀਤੀਆਂ। ਉਹ ਕਹਿੰਦੇ ਬੇਅਦਬੀ ਹੋਈ, ਹਾਂਜੀ ਕਹਿੰਦਾ। ਉਹ ਕਹਿੰਦੇ ਵੀ ਤੁਸੀਂ ਮਾਫ ਕਰਤੇ ਬੇਅਦਬੀਆਂ ਵਾਲੇ, ਕਹਿੰਦਾ ਹਾਂਜੀ। ਉਹ ਕਹਿੰਦੇ ਮੰਨਦਾ ਗਲਤੀਆਂ ਕੀਤੀਆਂ, ਹਾਂਜੀ ਕਹਿੰਦਾ ਗਲਤੀਆਂ ਹੋਈਆਂ, ਮੈਂ ਮਾਫੀ ਮੰਗਦਾ। ਉਹ ਭਾਈ ਜਿਹੜਾ ਤੁਹਾਡਾ ਲੀਡਰ ਹੀ ਮੰਨ ਗਿਆ। ਮੈਂ ਕੱਲ ਸੋਚਦਾ ਆਉਂਦਾ ਸੀਗਾ, ਮੈਂ ਕਿਹਾ ਜੇ ਤੁਸੀਂ 100 ਗਲਤੀ ਕਰਕੇ ਇੱਕ ਵਾਰ ਮਾਫੀ ਮੰਗ ਲਓ ਨਾ, ਉਹਨੂੰ ਕਹਿੰਦੇ ਆ ਮੁਕਤੀ। ਤੇ ਮੁਕਤੀ ਉਹਨਾਂ ਦੀ ਹੁੰਦੀ ਆ ਜਿਹੜੇ ਚੰਗੇ ਬੰਦੇ ਹੁੰਦੇ ਨੇ। ਤੇ ਜਿਹੜਾ ਪਰਮਾਤਮਾ ਦੇ ਵਿਰੁੱਧ ਜੇ ਕੋਈ ਜਾਂਦਾ ਨਾ, ਪਰਮਾਤਮਾ ਉਹਨਾਂ ਦੀ ਮੁਕਤੀ ਨਹੀਂ ਕਰਦਾ, ਰੱਬ ਮੁਕਤੀ ਨਹੀਂ ਕਰਦਾ ਉਹਨਾਂ ਦੀ, ਉਹਨਾਂ ਦਾ ਖਹਿੜਾ ਨਹੀਂ ਛੱਡਦਾਗਾ। ਪਰਮਾਤਮਾ ਉਹਨਾਂ ਨੂੰ ਇੱਥੇ ਹੀ ਰੱਖਦਾ, ਇੱਥੇ ਨਰਕ ਸਵਰਗ ਇੱਥੇ ਦਿਖਾਉਂਦਾ। ਇਹ ਮੁਕਤੀ ਲੈਣ ਨੂੰ ਫਿਰਦੇ ਸੀਗੇ ਮਾਫੀ ਮੰਗ ਕੇ, ਆਪਾਂ ਮੁਕਤੀ ਨਹੀਂ ਦੇਣੀ ਇਹਨਾਂ ਨੇ ਲੋਕਾਂ ਨੇ, ਪਰਮਾਤਮਾ ਨੇ ਇਹਨਾਂ ਨੂੰ ਮੁਕਤੀ ਨਹੀਂ ਦੇਣੀ। ਪਰਮਾਤਮਾ ਨੇ ਰੱਖਣਾ ਵੀ ਇੱਥੇ ਆ ਤੇ ਦੱਸਣਾ ਵੀ ਤੁਸੀਂ ਗਲਤੀਆਂ ਕੀਤੀਆਂ, ਦੇਖੋ ਤੁਸੀਂ ਨਰਕ ਦੇ ਵਿੱਚ ਬੈਠੇ ਹੋ। ਜਿੰਨੇ ਕਮਾਏ ਨੇ ਇਹਨਾਂ ਨੇ ਪੈਸੇ, ਜੇ ਕੋਈ ਲੀਡਰ ਨੇ ਸੁਖਬੀਰ ਬਾਦਲ ਨੇ 10,000 ਕਰੋੜ ਕਮਾ ਲਿਆ, ਆਏਂ ਨੀਗਾ ਵੀ ਖਹਿੜਾ ਛੁੱਟ ਜੂ। ਰੱਬ ਕਹਿੰਦਾ ਕੋਈ ਨਾ ਪੁੱਤ, ਰੁਪਈਆ ਰੁਪਈਆ ਕਰਕੇ ਤੈਨੂੰ ਪੂਰਾ ਕਰੂੰ ਸਾਰਾ, 10,000 ਕਢਾਊਂਗਾ, ਜਦੋਂ ਜਮਾਂ ਬਰਾਬਰ ਹੋ ਗਿਆ ਜ਼ੀਰੋ, ਉਦੋਂ ਤੇਰੀ ਮੁਕਤੀ ਹੋਣੀ ਆ। ਇਹ ਆਈਂ ਤੁਰਨਗੇ, ਆਈਂ ਭੱਜਣਗੇ, ਆਈਂ ਪੈਸੇ ਲਾਉਣਗੇ ਇਹ। ਜਿੰਨਾ ਟਾਈਮ ਲੋਕਾਂ ਦੇ ਸਾਰੇ ਪੈਸੇ ਇਹਨਾਂ ਦੀਆਂ ਜੇਬਾਂ ਚੋਂ ਨਿਕਲ ਕੇ ਲੋਕਾਂ ਕੋਲ ਨਹੀਂ ਜਾਂਦੇ, ਓਨਾ ਟਾਈਮ ਪਰਮਾਤਮਾ ਮੁਕਤੀ ਨਹੀਂ ਦਿੰਦਾ ਇਹਨਾਂ ਨੂੰ। ਆਪਣੇ ਹਲਕੇ ਵਾਲੇ ਪੁਰਾਣੇ MLA ਸਾਹਿਬ ਕੱਲ ਬੜਾ ਭਾਸ਼ਣ ਭੂਸ਼ਣ ਦੇਈ ਜਾਂਦੇ ਸੀਗੇ, ਕਹਿੰਦੇ ਜੀ MLA ਕਹਿੰਦਾ ਏ ਵੀ ਅਸੀਂ ਇਹ ਧੱਕੇ ਨਾਲ ਇਲੈਕਸ਼ਨ ਲੜਾਂਗੇ, ਤੇ MLA ਦੇ ਕਹਿੰਦੇ 35 sarpanch ਮੈਨੂੰ ਫੋਨ ਕਰਦੇ ਆ। ਮੈਂ ਕਿਹਾ ਮੈਂ 35 ਦੇ ਵਿੱਚ ਇੱਕ ਦਾ ਵੀ ਨਾਂ ਦੱਸ ਦੇ ਜਿਹੜਾ ਤੈਨੂੰ ਫੋਨ ਕਰਦਾ, ਇੱਕ ਵੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਰਾਵਾ ਤੁਹਾਡੇ ਜਿਹੜੇ ਤੁਸੀਂ ਧੱਕੇ ਨਾਲ ਬਣਾਏ, ਕਬਜ਼ੇ ਕਰ ਕਰ ਬਣਾਏ, ਲੋਕਾਂ ਦੇ ਕਾਗਜ਼ ਕੈਂਸਲ ਕੀਤੇ, ਤੁਸੀਂ ਕੁੱਟੇ, ਪਰਚੇ ਕਰਾਏ, ਸਾਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਇਹਨਾਂ ਦੇ 40 ਤੋਂ ਘੱਟ ਘੱਟ sarpanch ਜਿੱਤੇ ਸੀ ਬਾਘੇ ਪੁਰਾਣੇ ਚ 71 ਪੰਚਾਇਤਾਂ ਚੋਂ।
ਤੇ ਮੈਂ ਇੱਕ ਵੀ sarpanch ਦੇ ਇੱਕ ਵੀ ਮੈਂਬਰ ਦੇ ਕਾਗਜ਼ ਨਹੀਂ ਕੈਂਸਲ ਕਰਾਏ। ਮੈਨੂੰ ਬੜੇ ਲੋਕ ਕਹਿੰਦੇ ਸੀ, ਕਹਿੰਦੇ ਯਾਰ ਤੂੰ ਇਕੱਲਾ ਏ, ਉਹ ਸਾਰੇ ਇਕੱਠੇ ਹੋ ਗਏ, ਕਹਿੰਦੇ 35-40 ਸਾਰੇ ਇਕੱਠੇ ਹੋ ਗਏ, ਕਹਿੰਦੇ ਹਰਾਉਣਗੇ, ਤੂੰ ਕਾਗਜ਼ਾਂ ਕੂਗਜ਼ਾਂ 'ਚ ਬਣਾ। ਮੈਂ ਕਿਹਾ ਨਹੀਂ, ਆਏਂ ਨਹੀਂਗਾ। ਮੈਂ ਕਿਹਾ ਆਪਾਂ ਨੂੰ ਰੱਬ ਤੇ ਭਰੋਸਾ, ਆਪਦੇ ਕੰਮਾਂ ਤੇ ਭਰੋਸਾ, ਆਪਾਂ ਨੂੰ ਆਪਦੀ ਇਮਾਨਦਾਰੀ ਤੇ ਭਰੋਸਾ। ਬਾਘੇ ਪੁਰਾਣੇ ਦੀਆਂ 71 ਪੰਚਾਇਤਾਂ ਦੇ ਵਿੱਚ ਇੱਕ ਵੀ sarpanch ਦੇ ਮੈਂ ਕਾਗਜ਼ ਨਹੀਂ ਕੈਂਸਲ ਕਰਾਏ। ਮੈਰਿਟ ਤੇ ਲੜੇ ਸਾਰੇ। 71 ਦੇ ਵਿੱਚੋਂ ਮੇਰੇ 65-66 ਬੰਦੇ ਜਿੱਤ ਕੇ sarpanch ਬਣੇ ਨੇ ਤੇ ਜਿਹੜੇ 3-4 ਰਹਿ ਗਏ, ਉਹਨੇ ਸਾਰੇ ਦੇ ਸਾਰਿਆਂ ਨੂੰ ਮੈਂ ਬਲਾਕ ਸੰਮਤੀ ਟਿਕਟਾਂ ਦਿੱਤੀਆਂ, ਸਾਰੇ ਉਹ ਜਿਤਾਉਣੇ ਨੇ। ਐਤਕੀ 25 ਬਲਾਕ ਸੰਮਤੀ, 4 ਜ਼ਿਲ੍ਹਾ ਪ੍ਰੀਸ਼ਦ ਆ, ਸਾਰੇ ਦੇ ਸਾਰੇ ਜਿਤਾਉਣੇ ਨੇ। ਕਾਰਨ ਕੀ ਆ? ਆਪਾਂ ਕੰਮ ਕੀਤੇ ਨੇ ਯਾਰ, ਆਪਾਂ ਇਮਾਨਦਾਰੀ ਦੇ ਨਾਲ ਲੋਕਾਂ 'ਚ ਵਿਚਰੇ ਆ। ਮੈਨੂੰ ਮੁੱਖ ਮੰਤਰੀ ਸਾਹਿਬ ਦਾ ਇੱਕ ਦਿਨ ਫੋਨ ਆਇਆ, ਮੇਰਾ ਬਹੁਤ ਪਿਆਰ ਆ, ਮੈਨੂੰ ਫੋਨ ਕਰ ਲੈਂਦੇ ਆ ਉਹ ਰਾਤ ਨੂੰ। ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਕਿਵੇਂ ਰਾਜਨੀਤੀ ਕਰਦਾ ਅੰਮ੍ਰਿਤਪਾਲ ਤੂੰ ਹਲਕੇ 'ਚ? ਮੈਂ ਕਿਹਾ ਜੀ ਜਿਵੇਂ ਤੁਸੀਂ ਕਰਦੇ ਹੋ, ਮੈਂ ਕਿਹਾ ਮੈਂ ਤੁਹਾਡੇ ਵਰਗਾ ਹੀ ਆ। ਕਹਿੰਦੇ ਕਿਵੇਂ? ਮੈਂ ਕਿਹਾ ਜਿਵੇਂ ਤੁਹਾਡੇ ਮਗਰ ਮੋਦੀ ਵੀ ਪੈ ਗਿਆ, ਅਮਿਤ ਸ਼ਾਹ ਵੀ ਪਿਆ ਹੋਇਆ, ਹਰਿਆਣੇ ਵਾਲਾ ਮੁੱਖ ਮੰਤਰੀ ਹੋ ਗਿਆ, ਵਿੱਚ ਹੀ ਕਾਂਗਰਸੀ ਹੋ ਗਏ, ਵਿੱਚ ਹੀ ਰਾਜਾ ਵੜਿੰਗ ਵਰਗੇ, ਜਾਖੜ ਵਰਗੇ, ਬਾਜਵੇ ਵਰਗੇ, ਖਹਿਰੇ ਵਰਗੇ। ਮੈਂ ਕਿਹਾ ਜਿਵੇਂ 20-40 ਜਾਣੇ ਤੁਹਾਡੇ ਮਗਰ ਇਕੱਲੇ ਮਗਰ ਪਏ ਆ, ਵਿੱਚ ਹੀ ਸੁਖਬੀਰ ਬਾਦਲ ਵਰਗੇ, ਮਜੀਠੀਏ ਵਰਗੇ, ਮੈਂ ਕਿਹਾ ਉਵੇਂ ਮੇਰੇ ਮਗਰ ਵੀ ਹਲਕੇ 'ਚ ਇੰਨੇ ਜਾਣੇ ਪਏ ਹੋਏ ਨੇ। ਮੈਨੂੰ ਕਹਿੰਦੇ ਫਿਰ ਤੂੰ ਕੀ ਕਰਦਾ? ਮੈਂ ਕਿਹਾ ਜਿਹੜਾ ਕੋਈ ਤੁਸੀਂ ਕਰਦੇ ਹੋ ਮੈਂ ਕਰਦਾ। ਮੈਨੂੰ ਕਹਿੰਦੇ ਕਿਵੇਂ? ਮੈਂ ਕਿਹਾ ਤੁਹਾਡੇ ਨਾਲ ਲੋਕ ਨੇ ਤੇ ਮੇਰੇ ਨਾਲ ਵੀ ਲੋਕ ਨੇ। ਮੈਂ ਕਿਹਾ ਤੁਹਾਡੇ 'ਚ ਇਮਾਨਦਾਰੀ ਆ, ਮੇਰੇ 'ਚ ਵੀ ਇਮਾਨਦਾਰੀ ਆ। ਮੈਂ ਕਿਹਾ ਤੁਸੀਂ ਵੀ ਇਕੱਲਿਆਂ ਨੇ ਵਾਹਣੀ ਪਾਏ ਰੱਖਿਆ, ਮੈਂ ਵੀ ਇਕੱਲਿਆਂ ਨੇ ਵਾਹਣੀ ਪਾ ਰੱਖਿਆ ਸਾਰੇ।